ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀ ਵਿਚਾਰ ਬਹੁਤ ਜ਼ਿਆਦਾ ਖਾਸ ਹੈ। ਜਿਵੇਂ ਕਿ ਤੁਹਾਨੂੰ ਪਤਾ ਆ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਇੱਕ ਯੁੱਧ ਦਾ, ਇੱਕ ਜੰਗ ਦਾ ਮਾਹੌਲ ਬਣਦਾ ਜਾ ਰਿਹਾ। ਦੋਵੇਂ ਪਾਸਿਆਂ ਤੋਂ ਫੁੱਲ ਤਿਆਰੀਆਂ ਹੋ ਚੁੱਕੀਆਂ। ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਮੌਕ ਡਰਿਲ ਦਾ ਵੀ ਬੰਦੋਬਸਤ ਕੀਤਾ ਗਿਆ, ਜਿਸ ਦੇ ਵਿੱਚ ਬਚਾਅ ਦੇ ਤਰੀਕੇ ਦੱਸੇ ਜਾਣਗੇ, ਸਾਇਰਨ ਦੀ ਆਵਾਜ਼ ਕਿਹੋ ਜਿਹੀ ਹੋਵੇਗੀ ਤੇ ਉਹ ਆਵਾਜ਼ ਸੁਣ ਕੇ ਆਪਾਂ ਕੀ ਕਰਨਾ ਹੈ। ਇਹ ਸਾਰੀਆਂ ਹੀ ਤਿਆਰੀਆਂ ਪੰਜਾਬ ਦੇ ਵਿੱਚ ਤੇ ਚੰਡੀਗੜ੍ਹ ਦੇ ਵਿੱਚ ਕੀਤੀਆਂ ਜਾ ਰਹੀਆਂ। ਦੇਖੋ ਸੰਗਤ ਜੀ, ਮਾਹੌਲ ਆਪਣਾ ਬਾਹਰ ਸਮਾਜ ਦੇ ਵਿੱਚ, ਦੁਨੀਆ ਦੇ ਵਿੱਚ, ਸੰਸਾਰ ਦੇ ਵਿੱਚ ਕਿਹੋ ਜਿਹਾ ਮਰਜ਼ੀ ਬਣ ਜਾਵੇ, ਪਰ ਆਪਾਂ ਹਰ ਸਮੇਂ ਆਪਣੇ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਰੱਖਣਾ ਹੈ, ਤਾਂ ਹੀ ਤੇ ਆਪਣੀ ਉਹ ਰੱਖਿਆ ਕਰਨਗੇ। ਚਾਹੇ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਨੇ ਜਾਂ ਸੁੱਖ ਆ, ਅਸੀਂ ਉਸ ਪਰਮਾਤਮਾ ਨੂੰ ਕਦੀ ਨਹੀਂ ਭੁੱਲਣਾ। ਹੁਣ ਜੇ ਜੰਗ ਵੀ ਲੱਗਦੀ ਹੈ ਤਾਂ ਅਸੀਂ ਉਸ ਵਾਹਿਗੁਰੂ ਨੂੰ ਹਮੇਸ਼ਾ ਯਾਦ ਰੱਖਣਾ ਆ। ਸਾਡਾ ਜਿਊਣਾ ਅਤੇ ਮਰਨਾ ਉਹਨਾਂ ਦੇ ਨਾਲ ਹੋਣਾ ਚਾਹੀਦਾ ਆ, ਉਹਨਾਂ ਦੀ ਯਾਦ ਦੇ ਵਿੱਚ ਹੋਣਾ ਚਾਹੀਦਾ। ਕਿਉਂਕਿ ਦੇਖੋ ਨਾ, ਮਰਨਾ ਤਾਂ ਇੱਕ ਨਾ ਇੱਕ ਦਿਨ ਹੈ, ਚਾਹੇ ਉਹ ਅੱਜ ਜਾਂ ਅੱਜ ਤੋਂ ਪੰਜਾਹ ਜਾਂ ਸੌ ਸਾਲ ਬਾਅਦ। ਕੋਈ ਵੀ ਜੀਵ, ਕੋਈ ਵੀ ਇੱਥੇ ਜੀਵ ਜੰਤੂ ਪੱਕੇ ਤੌਰ 'ਤੇ ਨਹੀਂ ਹੈ, ਇਹ ਸਭ ਨਾਸ਼ਵਾਨ ਚੀਜ਼ਾਂ ਨੇ। ਤੇ ਅਸੀਂ ਇਸ ਗੱਲ ਨੂੰ ਅਸੈਪਟ ਕਰਕੇ ਰੱਖੀਏ, ਸਿਮਰਨ ਆਪਣਾ ਜਾਰੀ ਰੱਖਣਾ ਆ। ਕੁਛ ਵੀ ਹੋਵੇ, ਚਾਹੇ ਸਾਨੂੰ ਆਪਣਾ ਘਰ ਪਰਿਵਾਰ ਛੱਡਣਾ ਪੈ ਜਾਵੇ, ਪਰ ਉਸ ਵਾਹਿਗੁਰੂ ਨੂੰ ਚੇਤੇ ਕਰਨਾ ਨਹੀਂ ਛੱਡਣਾ। ਜੰਗ ਦਾ ਮਾਹੌਲ ਜੋ ਹੈ ਉਹ ਬਹੁਤ ਭਿਆਨਕ ਹੋ ਸਕਦਾ, ਕਿਉਂਕਿ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਉਹ ਜੰਗਾਂ ਵੇਖੀਆਂ ਨਹੀਂ ਹੈ ਕਿ ਜਦੋਂ ਜੰਗ ਲੱਗ ਜਾਂਦੀ ਆ ਦੋ ਦੇਸ਼ਾਂ ਦੇ ਵਿਚਕਾਰ ਤਾਂ ਕੀ ਕੀ ਨੁਕਸਾਨ ਹੋ ਸਕਦਾ ਆ। ਪਿੱਛੇ ਜੇ ਆਪਾਂ ਯੂਕਰੇਨ ਦਾ ਦੇਖਿਆ ਸੀ, ਘਰਾਂ ਦੇ ਘਰ ਤਬਾਹ ਹੋ ਗਏ, ਪਰ ਜੋ ਵਿੱਚ ਫੈਮਿਲੀਜ਼ ਰਹਿੰਦੀਆਂ ਨੇ, ਮੈਂਬਰ ਰਹਿੰਦੇ ਨੇ, ਇਨਸਾਨ ਰਹਿੰਦੇ ਨੇ, ਉਹਨਾਂ ਨੂੰ ਉੱਥੋਂ ਜਾਣਾ ਪੈਂਦਾ ਕਿਤੇ ਸੇਫ ਜਗ੍ਹਾ 'ਤੇ। ਬਾਕੀ ਦੇਖੋ ਆਉਣ ਵਾਲਾ ਮਾਹੌਲ ਕਿਹੋ ਜਿਹਾ ਹੋਵੇਗਾ। ਤਿਆਰੀਆਂ ਦੋਵੇਂ ਪਾਸੇ ਇਹਨਾਂ ਨੇ ਕਰ ਛੱਡੀਆਂ ਨੇ, ਪਾਕਿਸਤਾਨ ਵੱਲੋਂ ਵੀ ਅਤੇ ਇੰਡੀਆ ਵੱਲੋਂ ਵੀ। ਇੱਕ ਤਾਂ ਆਪਾਂ ਹਰ ਸਮੇਂ ਸਿਮਰਨ ਕਰਨਾ, ਉਸ ਮਾਲਕ ਨੂੰ ਚੇਤੇ ਨਹੀਂ ਭੁਲਾਉਣਾ। ਦੂਸਰਾ ਆਪਾਂ ਕੀ ਕਰਨਾ ਹੈ ਕਿ ਸਰਕਾਰੀ ਜਿੰਨੇ ਵੀ ਨਿਰਦੇਸ਼ ਆ ਰਹੇ ਆ ਉਹਨਾਂ ਨੂੰ ਆਪਾਂ ਧਿਆਨ ਦੇ ਨਾਲ ਸੁਣਨਾ ਹੈ ਅਤੇ ਉਹਨਾਂ ਦੀ ਪਾਲਣਾ ਕਰਨੀ ਆ। ਤੁਸੀਂ ਆਪਣੇ ਫੋਨ ਦੇ ਜ਼ਰੀਏ ਰੇਡੀਓ, ਟੀ ਵੀ ਜਾਂ ਭਰੋਸੇਮੰਦ ਸਮਾਚਾਰ, ਇਹਨਾਂ ਦੇ ਉੱਤੇ ਆਪਾਂ ਅਪਡੇਟ ਰਹਿਣਾ ਹੈ। ਹੁਣ ਜਿਵੇਂ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਚੱਲਦਾ ਪਿਆ ਹੈ ਨਾ, ਸਾਰਿਆਂ ਨੂੰ ਪੈਸੇ ਬਣਾਉਣ ਦੀ ਪਈ ਹੈ ਕਿ ਅਸੀਂ ਕੋਈ ਇੱਦਾਂ ਦੀ ਫੇਕ ਨਿਊਜ਼ ਲਾ ਦਈਏ, ਸਾਡੇ ਉਹਦੇ ਵਿੱਚ ਵਿਊਜ਼ ਜ਼ਿਆਦਾ ਆਉਣਗੇ ਅਤੇ ਸਾਡੇ ਪੈਸੇ ਬਣਨਗੇ, ਹੈ ਨਾ। ਅਤੇ ਜਦੋਂ ਆਪਾਂ ਫੇਕ ਨਿਊਜ਼ ਕੋਈ ਦੇਖਦੇ ਹਾਂ ਤਾਂ ਆਪਾਂ ਉਹ ਤੋਂ ਬਹੁਤ ਜਲਦੀ ਡਰ ਜਾਂਦੇ ਹਾਂ। ਇਸ ਕਰਕੇ ਆਪਾਂ ਭਰੋਸੇਮੰਦ ਜੋ ਨਿਊਜ਼ ਚੈਨਲ ਆ ਉਹਨਾਂ ਨੂੰ ਹੀ ਦੇਖ ਸਕਦੇ ਅਤੇ ਉਹਨਾਂ ਨੂੰ ਹੀ ਦੇਖਣਾ ਚਾਹੀਦਾ। ਸਭ ਤੋਂ ਖਾਸ ਗੱਲ ਕਿ ਇੱਕ ਐਮਰਜੈਂਸੀ ਕਿੱਟ ਤਿਆਰ ਰੱਖਣੀ ਆ, ਜਿਹਦੇ ਵਿੱਚ ਆਪਣੇ ਕੋਲ ਪਾਣੀ ਹੋਵੇ ਘੱਟੋ ਘੱਟ ਤਿੰਨ ਤੋਂ ਚਾਰ ਲੀਟਰ ਇੱਕ ਬੰਦੇ ਦਾ, ਅਤੇ ਖਰਾਬ ਨਾ ਹੋਣ ਵਾਲਾ ਭੋਜਨ ਜਿਵੇਂ ਕਿ ਬਿਸਕੁਟ, ਡਰਾਈ ਫਰੂਟ, ਕੁਝ ਖਾਸ ਦਵਾਈਆਂ ਅਤੇ ਫਸਟ ਏਡ ਕਿੱਟ। ਇਸ ਦੇ ਨਾਲ ਨਾਲ ਆਪਣੇ ਕੋਲ ਟਾਰਚ, ਬੈਟਰੀਆਂ, ਮੋਮਬੱਤੀਆਂ ਤੇ ਮਾਚਿਸ ਦੀਆਂ ਡੱਬੀਆਂ। ਤੇ ਜ਼ਰੂਰੀ ਆਪਣੇ ਜਿੰਨੇ ਵੀ ਦਸਤਾਵੇਜ਼ ਨੇ, Aadhaar card, passport, medical records, waterproof bag ਦੇ ਵਿੱਚ ਸੰਭਾਲ ਕੇ ਰੱਖ ਲਵੋ। ਦੇਖੋ, ਮਾਲਕ ਕਿਰਪਾ ਕਰਨ ਕਿ ਇਹੋ ਜਿਹੇ ਹਾਲਾਤ ਨਾ ਬਣਨ ਕਿ ਕਿਸੇ ਨੂੰ ਆਪਣਾ ਘਰ ਛੱਡਣਾ ਪਵੇ। ਆ ਹੁਣੇ ਅਸੀਂ ਨਿਊਜ਼ ਦੇਖਦੇ ਸੀ, ਉਹ ਕਹਿੰਦੇ ਵੀ ਜੋ ਬਾਰਡਰ ਦੇ ਨਾਲ ਪਿੰਡ ਲੱਗਦੇ ਆ, ਉਹ ਟਰਾਲੀਆਂ ਭਰ ਭਰ ਕੇ ਆਪਣਾ ਸਮਾਨ ਚੱਕ ਕੇ ਉੱਥੋਂ ਚਲੇ ਗਏ ਆ ਸੁਰੱਖਿਅਤ ਜਗ੍ਹਾ ਤੇ। ਤੇ ਆਪਾਂ ਵੀ ਇੱਕ ਸੁਰੱਖਿਅਤ ਯੋਜਨਾ ਬਣਾਉਣੀ ਆ, ਸੇਫਟੀ ਪਲਾਨ। ਆਪਣੇ ਪਰਿਵਾਰਾਂ ਦੇ ਨਾਲ ਬੈਠ ਕੇ ਇੱਕ ਮੀਟਿੰਗ ਪੁਆਇੰਟ, ਸੁਰੱਖਿਅਤ ਥਾਂ ਆਪਾਂ ਤੈਅ ਕਰਨਾ ਆ ਕਿ ਜੇ ਆਪਾਂ ਇੱਕ ਦੂਸਰੇ ਤੋਂ ਵਿਛੜ ਵੀ ਜਾਈਏ ਤਾਂ ਦੁਬਾਰਾ ਫਿਰ ਮਿਲ ਸਕੀਏ। ਹੁਣ ਘਰ ਦੇ ਵਿੱਚ ਉਹ ਸਿੱਧੇ ਬਿਲਡਿੰਗਾਂ ਦੇ ਵਿੱਚ ਬੰਬ ਸੁੱਟਦੇ ਆ, ਉਹਨੇ ਥੋੜ੍ਹੀ ਦੇਖਣਾ ਨਾ ਉੱਥੇ ਕੀ ਆ। ਆਪਾਂ ਘਰ ਦੇ ਵਿੱਚ ਸੁਰੱਖਿਅਤ ਕਮਰਾ, ਕੋਈ ਕੋਈ ਬੇਸਮੈਂਟ ਹੋਵੇ ਜਾਂ ਅੰਦਰੂਨੀ ਕਮਰਾ ਹੋਵੇ, ਇਹਨਾਂ ਨੂੰ ਚੁਣਨਾ ਤੇ ਖਿੜਕੀਆਂ ਤੋਂ ਦੂਰ ਰਹਿਣਾ ਆਪਾਂ। ਜਦੋਂ ਕਿਸੇ ਜਗ੍ਹਾ ਤੇ ਹਵਾਈ ਹਮਲੇ ਸ਼ੁਰੂ ਹੋ ਜਾਂਦੇ ਆ, ਫਿਰ ਸਾਇਰਨ ਵੀ ਵਜਾਇਆ ਜਾਂਦਾ ਆ ਤੇ ਫਟਾਫਟ ਉੱਥੋਂ ਸੁਰੱਖਿਅਤ ਜਗ੍ਹਾ ਤੇ ਚਲੇ ਜਾਣਾ। ਜੇਕਰ ਆਪਾਂ ਕਿਤੇ ਬਾਹਰ ਘੁੰਮਦੇ ਹਾਂ ਤਾਂ ਨਜ਼ਦੀਕੀ ਕਿਤੇ ਕਿਸੇ ਵੀ ਬੰਦ ਵਾਲੀ ਜਗ੍ਹਾ ਤੇ ਚਲੇ ਜਾਣਾ, ਕੋਈ ਡਿਚ ਹੋਵੇ, ਕੋਈ ਸੁਰੰਗ ਹੋਵੇ, ਉਹਦੇ ਵਿੱਚ ਜਾ ਕੇ ਲੇਟ ਜਾਣਾ। ਖਿੜਕੀਆਂ ਅਤੇ ਕੱਚ ਵਾਲੀਆਂ ਚੀਜ਼ਾਂ ਤੋਂ ਦੂਰ ਰਹਿਣਾ ਆ, ਕਿਉਂਕਿ ਜਦੋਂ ਵੀ ਬਲਾਸਟ ਹੁੰਦਾ ਹੈ ਤਾਂ ਕੱਚ ਬਹੁਤ ਦੂਰ ਤੱਕ ਵਿਖਰਦਾ ਆ, ਜੋ ਕਿ ਸਾਡੇ ਸਰੀਰ ਨੂੰ ਡੈਮੇਜ ਕਰ ਸਕਦਾ। ਹਰ ਇੱਕ ਦੇ ਨਾਲ ਕਮਿਊਨੀਕੇਸ਼ਨ ਬਣਾ ਕੇ ਰੱਖਣਾ ਹੈ, ਸੰਚਾਰ ਬਣਾ ਕੇ ਰੱਖਣਾ ਹੈ। ਆਪਣੇ ਮੋਬਾਈਲਸ ਨੂੰ ਪੂਰੀ ਤਰ੍ਹਾਂ ਚਾਰਜ ਰੱਖੋ, ਹੋ ਸਕੇ ਤਾਂ ਆਪਣੇ ਨਾਲ ਪਾਵਰ ਬੈਂਕ ਵੀ ਰੱਖੋ। ਤੇ ਫੋਨ ਦੀ ਜੋ ਵਰਤੋਂ ਆ ਉਹ ਵਿਅਰਥ ਨਹੀਂ ਜਾਣੀ ਚਾਹੀਦੀ। ਬੇਫਾਲਤੂ ਫੋਨ ਦੀ ਵਰਤੋਂ ਆਪਾਂ ਬੰਦ ਕਰਨੀ ਆ, ਜਾਂ ਆਪਾਂ ਰੇਡੀਓ ਜਾਂ ਟੈਕਸਟ ਮੈਸੇਜ ਦੀ ਵਰਤੋਂ ਕਰਨੀ ਆ। ਹੁਣ ਜੰਗ ਦੇ ਵਿੱਚ ਆਪਾਂ ਬਹੁਤ ਜਲਦੀ ਘਬਰਾ ਜਾਂਦੇ ਹਾਂ, ਇਹਦੇ ਵਾਸਤੇ ਆਪਾਂ ਮੈਂਟਲੀ ਤੌਰ ਦੇ ਉੱਤੇ ਵੀ ਤਿਆਰ ਹੋਣਾ ਆ, ਆਪਣੀ ਘਬਰਾਹਟ ਨੂੰ ਕੰਟਰੋਲ ਦੇ ਵਿੱਚ ਰੱਖਣਾ ਆ, ਬੱਚਿਆਂ ਅਤੇ ਬਜ਼ੁਰਗਾਂ ਨੂੰ ਵੀ ਸ਼ਾਂਤ ਰੱਖਣਾ ਆ। ਤੁਸੀਂ ਧਿਆਨ, ਮੈਡੀਟੇਸ਼ਨ, ਸਿਮਰਨ ਦੇ ਨਾਲ ਆਪਣੇ ਆਪ ਨੂੰ ਤੇ ਦੂਸਰਿਆਂ ਨੂੰ ਵੀ ਸ਼ਾਂਤੀ ਪੂਰਵਕ ਢੰਗਾਂ ਦੇ ਨਾਲ ਮਨ ਆਪਣੇ ਨੂੰ ਸਥਿਰ ਰੱਖ ਸਕਦੇ ਆ। ਸਰਕਾਰੀ ਹਦਾਇਤਾਂ ਦੀ ਜ਼ਰੂਰ ਪਾਲਣਾ ਕਰਨੀ ਆ। ਜੇਕਰ ਕਰਫਿਊ ਵੀ ਲੱਗਦਾ ਆ, ਐਮਰਜੈਂਸੀ ਦੇ ਨਿਯਮਾਂ ਦੀ ਪੂਰੀ ਪਾਲਣਾ ਕਰਨੀ ਆ। ਜੇਕਰ ਆਪਾਂ ਨੂੰ ਪਿੱਛੋਂ ਇਲਾਕਾ ਖਾਲੀ ਕਰਨ ਦਾ ਹੁਕਮ ਆ ਜਾਵੇ ਤਾਂ ਵੀ ਤੁਰੰਤ ਥਾਂ ਨੂੰ ਖਾਲੀ ਕਰਕੇ ਉੱਥੋਂ ਚਲੇ ਜਾਣਾ ਆ, ਕਿਉਂਕਿ ਗੌਰਮੈਂਟ ਨੂੰ ਪਤਾ ਆ ਕਿ ਉੱਥੇ ਅਟੈਕ ਹੋਣਾ, ਤਾਂ ਹੀ ਉਹਨਾਂ ਨੇ ਉਹ ਖਾਲੀ ਕਰਨ ਵਾਸਤੇ ਕਿਹਾ। ਸ਼ਾਂਤੀ ਵਾਸਤੇ ਆਪਾਂ ਪ੍ਰਾਰਥਨਾ ਕਰਨੀ ਆ ਕਿ ਵਾਹਿਗੁਰੂ ਜੀ, ਅੱਜ ਨਹੀਂ ਤਾਂ ਕੱਲ੍ਹ ਅਸੀਂ ਤੁਹਾਡੇ ਚਰਨਾਂ ਦੇ ਵਿੱਚ ਤਾਂ ਆਉਣਾ ਹੀ ਆ, ਬਸ ਜਦੋਂ ਵੀ ਆਉਣਾ ਆ ਮਿਹਰ ਰੱਖਿਓ ਸਾਡੇ ਅਤੇ ਸਾਡੇ ਪਰਿਵਾਰ ਤੇ ਸਰਬੱਤ ਦੇ ਭਲੇ ਵਾਸਤੇ। ਇਸ ਵੀਡੀਓ ਦੇ ਵਿੱਚ ਕੁਝ ਖਾਸ ਮੈਸੇਜ ਹੈ, ਕੁਝ ਖਾਸ ਹਦਾਇਤਾਂ ਨੇ ਜਿਨ੍ਹਾਂ ਦੇ ਬਾਰੇ ਸਾਨੂੰ ਹਰ ਇੱਕ ਨੂੰ, ਬੱਚਿਆਂ ਨੂੰ, ਜਵਾਨਾਂ ਨੂੰ, ਬਜ਼ੁਰਗਾਂ ਨੂੰ ਪਤਾ ਹੋਣਾ ਜ਼ਰੂਰੀ ਆ।
ਜੰਗ ਲੱਗੇ ਜੋ ਮਰਜ਼ੀ ਹੋਵੇ, ਚਾਹੇ ਖੁਸ਼ੀ ਦੇ ਆ ਚਾਹੇ ਗਮੀ ਦੇ ਆ, ਅਸੀਂ ਸਿਮਰਨ ਜ਼ਰੂਰ ਕਰਨਾ ਆ। ਵਾਹਿਗੁਰੂ ਵਾਹਿਗੁਰੂ। ਜੇ ਆਪਣੇ ਅੰਦਰ ਜੋਸ਼ ਭਰਨਾ ਹੈ ਨਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਸ ਤਰ੍ਹਾਂ ਅਸੀਂ ਉਸ ਪਰਮਾਤਮਾ ਦੇ ਨਾਲ ਜੁੜ ਵੀ ਸਕਦੇ ਹਾਂ ਅਤੇ ਆਪਣੇ ਮਨ ਦੇ ਉੱਤੇ ਕਾਬੂ ਵੀ ਰੱਖ ਸਕਦੇ ਹਾਂ, ਕਿਉਂਕਿ ਜਦੋਂ ਜੰਗ ਦਾ ਮਾਹੌਲ ਬਣ ਜਾਵੇ ਫਿਰ ਮਨ ਬਹੁਤ ਜਲਦੀ ਘਬਰਾਉਂਦਾ ਆ, ਅਤੇ ਮਨ ਆਪਣਾ ਘਬਰਾਵੇ ਨਾ, ਇਸ ਵਾਸਤੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦੇਣਾ ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।